ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਨਾਮ ਗੁਰਮੇਲ ਕੌਰ ਹੈ ਅਤੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਕੈਂਸਰ ਹੋ ਚੁੱਕਿਆ ਹੈ, ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਨੇ, ਪਰ ਉਹਨਾਂ ਦੇ ਇਲਾਜ ਦੇ ਲਈ ਪਰਿਵਾਰ ਦੇ ਕੋਲ ਪੈਸੇ ਨਹੀਂ। ਇਹ ਘਰ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਹਾਲਾਤ ਨੇ।
ਲੱਖ ਰੁਪਈਆ ਲੱਗ ਗਿਆ ਜੀ ਇਹ ਤੋਂ ਪਹਿਲਾਂ, ਸਾਰਾ ਪਿੰਡ ਅਸੀਂ ਮੰਗ ਕੇ ਲਾ ਲਿਆ। ਹਾਂ, ਪਿੰਡ ਚੋਂ ਸਾਰੇ ਚੋਂ ਮੰਗ ਲਏ
ਅੱਛਾ, ਪਿੰਡ ਚੋਂ ਪ- ਪਹਿਲਾਂ ਇਕੱਠੇ ਕਰ।
ਹਾਂ, ਗੁਰਦੁਆਰਾ ਸਾਹਿਬ ਲੌਸਮੈਂਟ ਕਰਾਈ ਸੀ।
ਪੈਸੇ ਸੀ, ਰਿਸ਼ਤੇਦਾਰਾਂ ਚੋਂ, ਤਿੰਨਾਂ ਗੁਰਦੁਆਰਾ ਸਾਹਿਬ ਚੋਂ, ਜਿੰਨਾ ਵੀ ਸੀ ਅਸੀਂ ਜ਼ੋਰ ਲਾਤਾ ਜੀ।
ਹੂੰ
ਹੁਣ ਅਸੀਂ ਸਾਡੀ ਬੇਵਾਹ ਗਈ। ਕਿਸੇ ਤੇ ਗੋਹਾ ਵੀ ਸਿੱਟ ਕੇ ਆਉਂਦੀ ਸੀ।
ਹੂੰ
ਨਰੇਗਾ 'ਚ ਤਾਂ ਸਿਰਫ ਸਾਲ ਦੇ ਵਿੱਚੋਂ ਸਾਨੂੰ ਨੱਬੇ ਦਿਨ ਕੰਮ ਦੇਣਾਗਾ, ਉਦੋਂ ਬਾਅਦ ਫਿਰ ਅਸੀਂ ਕਿਸੇ ਦਾ ਗੋਹਾ ਵੀ ਸਿੱਟਣਾ, ਕਿਸੇ ਦੇ ਕੁਛ ਵੀ ਕਰਨਾ, ਝਾੜੂ
ਹੂੰ
ਕੋਈ ਵਿਆਹ ਸ਼ਾਦੀ ਦਾ ਬਸ।
ਪੋਚਾ ਕਰਨਾ, ਵਿਆਹ ਸ਼ਾਦੀ ਆ ਉਹ ਵੀ ਅਸੀਂ ਕੰਮ ਕਰਨਾ, ਵੀ ਐਂ ਗੁਜ਼ਾਰਾ ਚੱਲਦਾ ਸੀ।
ਹੂੰ
ਲੋਕਾਂ ਨੂੰ ਐਂ ਮਦਦ ਕਰੋ ਇਹਦੀ, ਵੱਧ ਤੋਂ ਵੱਧ ਮਦਦ ਕਰੋ, ਫੇਰ ਆਪਾਂ ਇਹਦਾ ਇਲਾਜ ਹੋ ਸਕਦਾਗਾ, ਹਨਾ।
ਬਸ ਇਹੀ ਕਹਿੰਦੇ ਵੱਧ ਤੋਂ ਵੱਧ ਇਹਦੀ ਮਦਦ ਕਰੋ, ਇਹਦਾ ਇਲਾਜ ਹੋ ਜੇ ਇਹਨਾਂ ਦਾ ਘਰ ਪਰਿਵਾਰ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਨਾਮ ਗੁਰਮੇਲ ਕੌਰ ਹੈ ਅਤੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਕੈਂਸਰ ਹੋ ਚੁੱਕਿਆ ਹੈ, ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਨੇ, ਪਰ ਉਹਨਾਂ ਦੇ ਇਲਾਜ ਦੇ ਲਈ ਪਰਿਵਾਰ ਦੇ ਕੋਲ ਪੈਸੇ ਨਹੀਂ, ਜਿਸ ਕਰਕੇ ਦਾਨੀ ਸੱਜਣਾ ਕੋਲੋਂ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇਸ ਔਰਤ ਦੇ ਇਲਾਜ ਦੇ ਲਈ ਪਰਿਵਾਰ ਨੂੰ ਪੈਸੇ ਦੀ ਲੋੜ ਹੈ। ਜੋ ਵੀ ਮਦਦ ਕਰ ਸਕਦਾ ਹੈ ਉਹ ਜ਼ਰੂਰ ਇਹਨਾਂ ਦੀ ਮਦਦ ਕਰੇ। ਖਾਤਾ ਨੰਬਰ ਤੁਹਾਨੂੰ ਇਸ ਦੇ ਉੱਤੇ ਦੇ ਦੇਵਾਂਗੇ ਅਤੇ ਪੀੜਤ ਪਰਿਵਾਰ ਦੇ ਨਾਲ ਸੰਬੰਧਿਤ ਜੋ ਉਹਨਾਂ ਦੇ ਗੁਆਂਢੀ ਨੇ ਜਾਂ ਉਹਨਾਂ ਦੇ ਘਰ ਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਦੋਂ ਤੋਂ ਇਹ ਸਾਰਾ ਜਿਹੜਾ ਇਲਾਜ ਸ਼ੁਰੂ ਹੋਇਆ ਤੇ ਕਦੋਂ ਤੋਂ ਬਿਮਾਰੀ ਜਿਹੜੀ ਹੈ ਲੱਭੀ ਤੇ ਉਸ ਤੋਂ ਬਾਅਦ ਕਿੰਨਾ ਖਰਚ ਹੁਣ ਤੱਕ ਆ ਚੁੱਕਿਆ ਹੈ। ਇਹ ਘਰ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਹਾਲਾਤ ਨੇ, ਸਾਰੀ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਦੋਂ ਤੋਂ ਜੀ ਬਿਮਾਰੀ ਹੋਈ ਇਹਨਾਂ ਨੂੰ ਗੁਰਮੇਲ ਕੌਰ ਜੀ ਨੂੰ ਤੇ ਕਦੋਂ ਦਾ ਇਲਾਜ ਚੱਲ ਰਿਹਾ?
ਇਹਨਾਂ ਨੂੰ ਸਾਲ ਹੋ ਗਿਆ ਜੀ, ਸਾਲ ਹੋ ਗਿਆ ਤੇ ਛੇ ਮਹੀਨੇ ਹੋ ਗਏ ਇਹਦਾ ਇਲਾਜ ਚੱਲਦੇ ਨੂੰ ਜੀ।
ਅੱਛਾ। ਹੂੰ।
ਹਾਂ, ਪਹਿਲਾਂ ਤਾਂ ਪਤਾ ਨਹੀਂ।
ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ, ਊਂ ਹੀ ਫਿਰੀ ਗਈ
ਹਾਂ
ਅੱਛਾ।
ਵੀ ਮਾੜਾ ਮੋਟਾ ਦੁੱਖ ਤਕਲੀਫ ਆ, ਚੱਲ ਕੋਈ ਨਹੀਂ ਠੀਕ ਹੋ ਜੂਗੀ।
ਹੂੰ।
ਫਿਰ ਹੁਣ ਵੱਧ ਪ੍ਰੋਬਲਮ ਆ ਉਦੋਂ ਦੀ, ਜਾਣੀ ਉਦੋਂ ਦੀ ਇਲਾਜ ਚੱਲਦਾ ਇਹਦਾ। ਹੁਣ ਦੁੱਖ ਵੱਧ ਗਿਆ।
ਛੇ ਮਹੀਨੇ ਹੋ ਗਏ ਮਤਲਬ।
ਹਾਂਜੀ, ਛੇ ਮਹੀਨੇ ਹੋ ਗਏ ਇਲਾਜ ਚੱਲਦੇ ਨੂੰ।
ਹਾਂ, ਹੁਣ ਦੁੱਖ ਵੱਧ ਗਿਆ ਜ਼ਿਆਦਾ,
ਅੱਛਾ,
ਹਾਂ
ਤੀਜੀ ਸਟੇਟ 'ਤੇ ਪਹੁੰਚ ਗਏ।
ਲਾਸਟ ਸਟੇਜ ਹੀ ਮੰਨਦਾ।
ਹਾਂ ਹਾਂ, ਲਾਸਟ ਸਟੇਜ 'ਤੇ।
ਹਾਂਜੀ,
ਤੇ ਫਿਰ ਇਲਾਜ ਕਿੱਥੋਂ ਚੱਲ ਰਿਹਾ ਜੀ?
ਚੰਡੀਗੜ੍ਹ।
ਚੰਡੀਗੜ੍ਹ।
ਅੱਛਾ, ਤੇ ਖਰਚਾ ਹੁਣ ਤੱਕ ਕਿੰਨਾ ਕੁ ਆ ਚੁੱਕਿਆ ਛੇ ਮਹੀਨਿਆਂ ਦੇ ਇਲਾਜ ਦੇ ਵਿੱਚ? ਦੂਰ ਵੀ ਪੈ ਜਾਂਦਾ ਬਹੁਤ ਇੱਥੋਂ ਜਾਣ ਆਉਣ ਦਾ ਵੀ।
ਲੱਖ ਰੁਪਈਆ ਲੱਗ ਗਿਆ ਜੀ ਇਹ ਤੋਂ ਪਹਿਲਾਂ, ਸਾਰਾ ਪਿੰਡ ਅਸੀਂ ਮੰਗ ਕੇ ਲਾ ਲਿਆ।
ਅੱਛਾ, ਪਿੰਡ ਚੋਂ ਪ- ਪਹਿਲਾਂ ਇਕੱਠੇ ਕਰ।
ਹਾਂ, ਪਿੰਡ ਚੋਂ ਸਾਰੇ ਚੋਂ ਮੰਗ ਲਏ ਪੈਸੇ ਸੀ, ਰਿਸ਼ਤੇਦਾਰਾਂ ਚੋਂ, ਤਿੰਨਾਂ ਗੁਰਦੁਆਰਾ ਸਾਹਿਬ ਚੋਂ,
ਹਾਂ, ਗੁਰਦੁਆਰਾ ਸਾਹਿਬ ਲੌਸਮੈਂਟ ਕਰਾਈ ਸੀ।
ਹੂੰ
ਜਿੰਨਾ ਵੀ ਸੀ ਅਸੀਂ ਜ਼ੋਰ ਲਾਤਾ ਜੀ। ਹੁਣ ਅਸੀਂ ਸਾਡੀ ਬੇਵਾਹ ਗਈ।
ਹੂੰ
ਹਾਂ, ਹੁਣ ਨਹੀਂ ਅਸੀਂ ਕਿਸੇ ਤੋਂ ਮੰਗ ਨਹੀਂ ਸਕਦੇ ਅਸੀਂ।
ਆਂਢੀਆਂ ਗੁਆਂਢੀਆਂ ਨੇ, ਪਿੰਡ ਦਿਆਂ ਨੇ, ਸਾਰਿਆਂ ਨੇ ਮਦਦ ਕੀਤੀ?
ਬਹੁਤ ਕੀਤੀ ਆ, ਬਹੁਤ ਜ਼ਿਆਦਾ
ਸਾਰਿਆਂ ਨੇ ਪੂਰੀ ਮਦਦ ਕੀਤੀ।
ਹੂੰ
ਵਧੀਆ, ਸਾਰਿਆਂ ਦੇ ਭੈਣ ਭਾਈ ਦੇ ਆਪ ਬਰਾਬਰ ਖੜਦੇ ਸੀ, ਕਦੇ ਆਪ ਨਹੀਂ ਸੀ ਪਿੱਛੇ ਹਟੇ, ਸਾਰੇ ਇਹਨਾਂ ਦੇ ਬਰਾਬਰ ਖੜੇ ਨੇ।
ਕੀਤੀ ਹੈਗੀ, ਦੋ ਤਿੰਨ ਵਾਰੀ। ਹਾਂ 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 ਹਾਂ, ਬਰਾਬਰ ਕਰ।
ਪਰ ਹੁਣ ਜਿੰਨਾ ਕੁ ਹੈਗਾ ਸੀ ਕਰਤਾ।
ਹੂੰ
ਹੁਣ ਐ ਤੁਹਾਡੇ ਬੰਦੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੀ ਕੁ ਇਹਨਾਂ ਦੀ ਮਦਦ ਹੋ ਸਕਦੀ ਹੈ, ਵੱਧ ਤੋਂ ਵੱਧ ਕਰੋ।
ਹਾਂ,
ਹੂੰ ਕਿਵੇਂ ਗੁਜ਼ਾਰਾ ਚੱਲਦਾ ਸੀ ਪਹਿਲਾਂ, ਕੀ ਕਰਦੇ ਸੀ ਗੁਰਮੇਲ ਕੌਰ ਜੀ, ਕਿੱਥੇ ਕਿੱਥੇ ਕੰਮ ਕੀਤਾ ਉਹਨਾਂ ਨੇ?
ਗੁਜ਼ਾਰਾ ਤਾਂ ਜੀ ਕਿਸੇ ਤੇ ਗੋਹਾ ਵੀ ਸਿੱਟ ਕੇ ਆਉਂਦੀ ਸੀ।
ਦਿਹਾੜੀ
ਹੂੰ
ਬਾਕੀ ਨਰੇਗਾ ਦਾ ਕੰਮ ਸੀਗਾ, ਉੱਥੇ ਵੀ ਸਾਨੂੰ ਜ਼ਰੂਰੀ ਆ ਜਾਣਾ ਨਰੇਗਾ 'ਚ।
ਹੂੰ ਹੂੰ
ਨਰੇਗਾ 'ਚ ਤਾਂ ਸਿਰਫ ਸਾਲ ਦੇ ਵਿੱਚੋਂ ਸਾਨੂੰ ਨੱਬੇ ਦਿਨ ਕੰਮ ਦੇਣਾ ਗਾ।
ਹੂੰ
ਉਦੋਂ ਬਾਅਦ ਫਿਰ ਅਸੀਂ ਕਿਸੇ ਦਾ ਗੋਹਾ ਵੀ ਸਿੱਟਣਾ, ਕਿਸੇ ਦੇ ਕੁਛ ਵੀ ਕਰਨਾ, ਝਾੜੂ ਪੋਚਾ ਕਰਨਾ, ਵਿਆਹ ਸ਼ਾਦੀ ਆ ਉਹ ਵੀ ਅਸੀਂ ਕੰਮ ਕਰਨਾ, ਵੀ
ਕੋਈ ਵਿਆਹ ਸ਼ਾਦੀ ਆ ਬਸ।
ਹੂੰ ਅੱਛਾ, ਗੁਰਮੇਲ ਕੌਰ ਇਹ ਕੰਮ ਕਰਦੇ ਸੀ, ਹੁਣ ਵੀ ਬਿਮਾਰੀ 'ਚ ਵੀ?
ਐਂ ਗੁਜ਼ਾਰਾ ਚੱਲਦਾ ਸੀਗਾ। ਹਾਂ ਕਰਦੇ ਤੇ ਹਾਂ ਹਾਂਜੀ ਹਾਂਜੀ ਕਰਦੇ ਸੀ, ਤਾਂਹੀਓ ਬਿਮਾਰੀ ਵੱਧ ਗਈ।
ਹਾਂ, ਬਿਮਾਰੀ 'ਚ ਵੀ ਕਰਦੇ।
ਅੱਛਾ।
ਉਹਨੇ ਕੰਮ ਨਹੀਂ ਛੱਡਿਆ ਵੀ ਕਿਉਂ ਮਾੜਾ ਮੋਟਾ ਗਾ ਆਪੇ ਠੀਕ ਆ ਜਾਊਗਾ, ਵਿੱਚ ਹੀ
ਹੂੰ
ਹਾਂ
ਕੰਮ ਤੇ ਜਾਈ ਗਈ ਆ ਗਈ, ਉਹ ਕੰਮ ਨਹੀਂ ਛੱਡਿਆ, ਤਾਂਹੀਓ ਦੁੱਖ ਵੱਧ ਗਿਆ ਇਹ।
ਹੂੰ ਅੱਛਾ, ਹੁਣ ਫਿਰ ਕਿੰਨਾ ਕੁ ਖਰਚੇ ਦੀ ਲੱਗ ਰਿਹਾ ਤੁਹਾਨੂੰ, ਡਾਕਟਰਾਂ ਨੇ ਕੀ ਦੱਸਿਆ ਵੀ ਕਿੰਨਾ ਖਰਚਾ ਆਊ ਅੱਗੇ?
ਖਰਚਾ ਤਾਂ ਜੀ ਇਹ ਇਲਾਜ ਲੰਬਾ ਗਾ, ਇਹ ਤਾਂ ਲੱਖਾਂ ਦਾ ਹਿਸਾਬ ਲੱਗੂਗਾ ਹੁਣ।
ਅੱਛਾ। ਹੂੰ
ਹਾਂ, ਵੀ ਆਪਾਂ ਬਾਹ ਤਾਂ ਲਾ ਲਈਏ ਭੈਣ ਭਾਈ ਦੇ ਆਸਰੇ ਨਾਲ ਵੀ ਜੇ ਉਹਦੀ ਜ਼ਿੰਦਗੀ ਬਚ ਜੇ।
ਹੂੰ
ਹਾਂ,
ਤੇ ਜਦੋਂ ਇੱਥੋਂ ਲੈ ਕੇ ਗਏ ਹੋ, ਹੁਣ ਜਿਹੜੇ ਪੀਜੀਆਈ ਦੇ ਵਿੱਚ ਹੀ ਦਾਖਲ ਨੇ ਉਹ?
ਹਾਂ, ਵੀ ਮਹੀਨੇ ਤੋਂ ਉੱਤੇ ਹੋ ਗਏ।
ਅੱਛਾ, ਕਿੰਨੇ ਦਿਨ ਹੋ ਗਏ? ਅੱਛਾ, ਉਦੋਂ ਦੇ ਉੱਥੇ ਹੀ ਨੇ ਹੁਣ?
ਜ਼ਿਆਦੇ ਹੋ ਗਿਆ ਮਹੀਨੇ ਤੋਂ।
ਉੱਥੇ ਹੀ ਨੇ, ਹਾਂ।
ਹਾਂ, ਉੱਥੇ ਹੀ ਨੇ, ਆਏ ਨਹੀਂ ਘਰੇ।
ਹਰ ਰੋਜ਼ ਖਰਚਾ ਆਉਂਦਾ?
ਹਰ ਰੋਜ਼ ਖਰਚਾ। ਹੁਣ ਇੱਥੋਂ ਦੋ ਕੁੜੀਆਂ ਨਾਲ ਜਾਂਦੀਆਂ ਨੇ, ਆਉਂਦੀਆਂ ਨੇ, ਤੇ ਫਿਰ ਉਹਨੂੰ ਇਕੱਲੀ ਨੂੰ ਵੀ ਨਹੀਂ ਛੱਡ ਸਕਦੇ, ਕੋਲੇ ਵੀ ਰਹਿਣਾ ਪੈਂਦਾ ਗਾ।
ਹੂੰ ਕੋਲੇ ਵੀ ਰਹਿਣਾ ਪੈਂਦਾ?
ਇੱਕ ਜਾਣੇ ਨੂੰ ਕੋਲ ਰਹਿਣਾ, ਕਮਰਾ
ਅੱਛਾ।
ਹਾਂ, ਦੋ ਕਮਰਾ ਅਲੱਗ ਲੈਤਾ ਹੋਇਆ।
ਲੈਤਾ ਵਿਆ ਕਿਰਾਏ ਤੇ,
ਅੱਛਾ,
ਹਾਂ,
ਅਲੱਗ ਕਮਰਾ ਲੈਤਾ ਵਿਆ
ਉਹਦਾ ਖਰਚਾ ਅਲੱਗ।
ਉਹਦਾ ਲਾ ਪਹਿਲਾਂ ਬੇਟਾ ਬਿਮਾਰ ਹੋ ਗਿਆ ਸੀ, ਉਹ ਬਹੁਤ ਚਿਰ ਬਿਮਾਰ ਰਿਹਾ ਗਾ, ਉਹਦੇ ਕਰਕੇ ਘਰ ਦੀ ਤੰਗੀ ਕਰਕੇ ਆਪਦੇ ਬੰਨੀ ਤਾਂ ਇਹਨੇ ਦੇਖਿਆ ਹੀ ਨਹੀਂ।
ਕਿਰਾਏ, ਉਹਦਾ ਵੀ ਖਰਚਾ ਲੱਗਾ ਗਾ।
ਠੀਕ ਹੈ।
ਹੂੰ।
ਫਿਰ ਹੁਣ ਖਰਚਾ ਫਿਰ ਪ- ਅਹ ਜਿਹੜੇ ਇਕੱਠੇ ਲੋਕਾਂ ਤੋਂ ਪੈਸੇ ਕ- ਕਰੇ ਉਹਨਾਂ ਨਾਲ ਹੀ ਚੱਲ ਰਿਹਾ?
ਉਹ ਚੱਲ ਰਹੇ, ਉਹ ਚੱਲ ਗਏ ਜੀ ਸਾਰੇ,
ਉਹਨਾਂ ਨਾਲ ਹੀ ਚੱਲ।
ਅੱਛਾ।
ਹਾਂ
ਹੁਣ ਨਹੀਂ ਹੈਗੇ,
ਅੱਛਾ।
ਹਾਂ।
ਸਾਰੇ ਚੱਲ ਗਏ ਜਿੰਨੇ ਵੀ ਹੈਗੇ ਸੀਗੇ। ਹਾਂ, ਹੁਣ ਫਿਰ ਉਹਦਾ ਰਿਪੋਰਟ ਵਗੈਰਾ
ਠੀਕ ਹੈ।
ਹੁਣ ਤੇ ਕੋ ਬਸ ਐਂ ਕਰੀ ਗਏ ਨੇ ਇਲਾਜ ਮਾੜਾ ਮੋਟਾ,
ਹੋਣੀ ਆਗੀ। ਹਾਂ
ਹੂੰ
ਮੰਗ ਤੰਗ ਕੇ ਲਾਈ ਜਾਂਦੇ ਨੇ, ਹੁਣ ਹੋਰ ਤਾਂ ਕੋਈ ਵਾਹ ਹੁਣ ਤਾਂ।
ਹੂੰ ਜਿਹੜੇ ਉਹਨਾਂ ਦੇ ਬੱਚੇ ਫਿਰ ਉਹ ਵੀ ਕੰਮਕਾਰ ਤੋਂ ਹੁਣ ਫਿਰ ਨਹੀਂ ਜਾ ਸਕਦੇ ਉਹਨੇ ਕੰਮ ਤੇ?
ਹਾਂ, ਨਹੀਂ ਜਾ ਸਕਦੇ ਜੀ, ਜਾ ਨਹੀਂ ਸਕਦੇ। ਦੋ ਬੱਚੇ ਦੋ ਆ ਜੀ।
ਕਿੰਨੇ ਬੱਚੇ ਉਹਨਾਂ ਦੇ? ਅੱਛਾ, ਉਹ ਪਹਿਲਾਂ ਕੀ ਕੰਮ ਕਰਦੇ ਆ, ਉਹ ਵੀ ਦਿਹਾੜੀ?
ਹਾਂ, ਇੱਕ ਉਹ ਵੀ ਦਿਹਾੜੀ ਕਰਦੇ ਆ, ਕੋਈ ਮੁਲਾਜ਼ਮ ਨਹੀਂ ਹੈਗਾ।
ਅੱਛਾ। ਅੱਛਾ।
ਹਾਂ, ਦਿਹਾੜੀ ਕਰਦੇ ਹੈਗੇ, ਦਿਹਾੜੀ ਆ ਗਈ ਤਾਂ ਵਗ ਜਾਣਗੇ, ਨਹੀਂ ਘਰੇ ਆ।
ਉਹਦਾ ਤਿੰਨ ਨੇ, ਇੱਕ ਤਾਂ ਸਿੱਧਾ ਸਾਦਾ ਹੀ ਆ ਬਸ।
ਹੂੰ ਠੀਕ ਹੈ।
ਹਾਂ ਹਾਂ,
ਹਾਂ, ਉਹਦਾ ਸਧਾਰਨ ਜਿਹੀ ਆ।
ਹੂੰ
ਉਹ ਤਾਂ ਸਧਾਰਨ ਜੀ ਆ, ਇੱਕ ਤਾਂ ਇੱਕੋ ਹੀ ਆ ਵਿਚਾਰਾ।
ਹਾਂ, ਉਹਦਾ ਤਿੰਨ ਮੁੰਡੇ ਨੇ।
ਮਤਲਬ ਕੋਈ ਕਮਾਈ ਦਾ ਸਾਧਨ ਹੈ ਨਹੀਂ।
ਨਹੀਂ, ਕੋਈ ਨਹੀਂ ਸਾਧਨ ਹੈਗਾ ਜੀ ਕਮਾਈ ਦਾ,
ਨਾ ਨਾ,
ਹੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਹੁਤ ਔਖਾ ਗਾ। ਲੋਕਾਂ ਨੂੰ ਐਂ ਮਦਦ ਕਰੋ ਇਹਦੀ, ਵੱਧ ਤੋਂ ਵੱਧ ਮਦਦ ਕਰੋ, ਫੇਰ ਆਪਾਂ ਇਹਦਾ ਇਲਾਜ ਹੋ ਸਕਦਾ ਗਾ, ਹੈ ਨਾ।
ਬਸ ਇਹੀ ਕਹਿੰਦੇ ਵੱਧ ਤੋਂ ਵੱਧ ਇਹਦੀ ਮਦਦ ਕਰੋ, ਇਹਦਾ ਇਲਾਜ ਹੋ ਜੇ, ਇਹਨਾਂ ਦਾ ਘਰ ਪਰਿਵਾਰ
ਠੀਕ ਹੈ।
ਹਾਂ ਹਾਂ, ਬਹੁਤ
ਚੁੱਲ੍ਹਾ ਚੱਲਦਾ ਰਹੇ, ਇਹਨਾਂ ਦਾ ਘਰ ਦਾ ਬਹੁਤ ਔਖਾ ਗਾ।
ਹੂੰ ਉਹਨਾਂ ਦੇ ਸਿਰ ਤੇ ਮਤਲਬ ਚੱਲਦੇ।
ਔਖਾ ਗਾ, ਉਹੀ ਤਾਂ ਹੈ। ਹਾਂ, ਉਹਨਾਂ ਦੇ ਸਿਰ ਤੇ, ਘਰ ਵਾਲਾ ਹੈ ਨਹੀਂ,
ਉਹਨਾਂ ਦੇ ਸਿਰ ਤੇ ਹੀ, ਉਹਨਾਂ ਦੇ ਸਿਰ ਤੇ ਹੀ ਸੀ।
ਠੀਕ ਹੈ।
ਘਰ ਵਾਲਾ ਹੈ ਨਹੀਂ ਗਾ। ਹੁਣ ਬੱਚਾ ਇੱਕ ਆਗਾ, ਉਹ ਕੀ ਕਰੂਗਾ, ਉੱਥੇ ਰਹੂਗਾ ਕਿ ਉਹ ਘਰੇ ਕਮਾਈ ਕਰੂਗਾ?
ਹੂੰ
ਜਾਣੀ ਬਹੁਤ।
ਸਾਰਾ ਦਿਨ ਵਿਚਾਰੀ ਲੋਕਾਂ ਦਾ ਕੰਮ ਕਰਦੀ ਸੀ, ਉਹਦੇ ਸਿਰ ਤੇ ਹੀ ਗੁਜ਼ਾਰਾ ਸੀਗਾ।
ਹਾਂ, ਲੋਕਾਂ ਦਾ ਕੰਮ ਧੰਦਾ ਕਰਦੇ ਸੀਗੇ, ਐਂ ਗੁਜ਼ਾਰਾ
ਠੀਕ ਹੈ।
ਹੂੰ।
ਲਿਆਉਂਦੇ ਸੀ, ਖਾ ਲੈਂਦੇ ਸੀਗੇ।
ਹੂੰ
ਹੁਣ ਉੱਥੇ ਬੈਠੇ ਨੇ, ਹੁਣ ਉੱਥੇ ਆ ਗਏ ਬਾਗੇ, ਆ ਗਏ ਬਾਗੇ, ਉਹ ਵੀ ਖਰਚਾ ਪੈਂਦਾ ਗਾ।
ਉਹ ਵੀ ਖਰਚਾ ਪੈਂਦਾ। ਹੂੰ ਮਤਲਬ ਕੰਮਕਾਰ ਛੁੱਟ ਗਏ ਸਾਰੇ।
ਹਾਂ, ਸਾਰਾ ਛੁੱਟ ਗਿਆ, ਸਾਰਾ ਛੁੱਟ ਕੇ ਬੈਠੇ ਆ ਹੁਣ।
ਸਾਰਾ ਸੁੱਟ ਗਿਆ।
ਹੁਣ ਅਸੀਂ ਕਹਿ ਦਿੰਦੇ ਹਾਂ ਵੀ ਕੋਈ ਨਹੀਂ ਭਾਈ, ਅਸੀਂ ਹੈਗੇ ਆ, ਵੀ ਚੱਲ ਮਦਦ ਕਰਾਂਗੇ ਤੁਹਾਡੀ।
ਹੂੰ ਘਰੇ ਵੀ ਤੁਸੀਂ ਮਦਦ ਕਰਨ ਆਉਂਦੇ ਹੋ?
ਹਾਂ ਹਾਂ ਹਾਂ, ਘਰੇ ਵੀ ਮਦਦ ਕਰਨ ਵਾਲੇ ਹਾਂ ਅਸੀਂ, ਜਿੰਨੀ ਵੀ ਹੋਵਾਂਗੇ ਉਨੀ ਕਰਾਂਗੇ, ਉਨੀ ਕੁ ਕਰਾਂਗੇ ਜਿੰਨੇ
ਹਾਂ, ਲਵੇ ਗਵਾਂਢ 'ਚ ਜਿੰਨੀ ਕੁ ਹੁੰਦੀ ਆ ਉਨੀ ਕੁ ਕਰਦੇ ਆ ਵੱਧ ਤੋਂ ਵੱਧ।
ਠੀਕ ਹੈ।
ਹਾਂ,
ਜੋਗਰੇ ਹੈਗੇ ਆਂਗੇ, ਵੀ ਚਲੋ।
ਹੂੰ
ਬਰਾਬਰ ਖੜੇ ਆਂਗੇ। ਹੁਣ ਆਹ ਇਹਨਾਂ ਦੇ ਬਿੰਨ 'ਚ ਦੀ ਲਾਈਟ ਲੱਗ ਗਈ ਸੀ ਤਾਂ
ਹਾਂ
ਹੂੰ
ਉਦਣ ਦੀ ਤਾਂ ਚੀਂਗ ਚੰਘਾੜਾ ਪੈ ਗਿਆ, ਬਹੂ ਦੇ ਲਾਈਟ ਲੱਗ ਗਈ, ਇਹਦਾ ਬਸ ਕੋਈ ਇਹਨਾਂ ਦਾ ਬਾਹਲਾ ਗਰੋਹ
ਅੱਛਾ।
ਹਾਂ।
ਚੱਲਦਾ।
ਹੂੰ ਘਰੇ ਮਤਲਬ ਸਮੱਸਿਆਵਾਂ ਵਧੀਆ ਨਹੀਂ?
ਬਾਹਲੇ ਬਾਹਲੇ ਵੱਧ ਤੋਂ ਵੱਧ ਨੇ।
ਹਾਂ, ਵਧੀਆ ਬਹੁਤ ਵਧੀਆ, ਹਾਂ।
ਅੱਛਾ, ਠੀਕ ਹੈ ਜੀ, ਕੋਈ ਨਾ।
ਹਾਂ।
ਤਾਂ ਇਹ ਤੁਹਾਨੂੰ ਅਸੀਂ ਗੱਲਬਾਤ ਸੁਣਾਈ ਹੈ ਕਿਸ ਤਰੀਕੇ ਦੇ ਪਰਿਵਾਰ ਦੇ ਹਾਲਾਤ ਨੇ। ਤਾਂ ਦਾਨੀ ਸੱਜਣ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਲਈ ਜ਼ਰੂਰ ਅੱਗੇ ਆਉਣ, ਆਪਣੇ ਵੱਲੋਂ ਕੁਛ ਨਾ ਕੁਛ ਤਿਲ ਫੁੱਲ ਜਿਹੜਾ ਹੈ ਉਹ ਦੇ ਕੇ ਇਸ ਪਰਿਵਾਰ ਦੀ ਵਿੱਤੀ ਸਹਾਇਤਾ ਕੀਤੀ ਜਾਵੇ, ਤਾਂ ਕਿ ਜੋ ਇਲਾਜ ਪੀਜੀਆਈ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਗੁਰਮੇਲ ਕੌਰ ਦਾ, ਉਹਨਾਂ ਨੂੰ ਵੀ ਕੁਝ ਨਾ ਕੁਝ ਮਦਦ ਮਿਲ ਸਕੇ। ਤੇ ਬਾਕੀ ਹੋਰ ਜਿਸ ਤਰੀਕੇ ਦੇ ਨਾਲ ਅੱਗੇ ਅਪਡੇਟ ਆਵੇਗੀ, ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਪਰ ਇਸ ਵੇਲੇ ਦੀ ਇਹ ਵੱਡੀ ਜਿਹੜੀ ਤੁਹਾਨੂੰ ਅਪੀਲ ਹੈ ਪਰਿਵਾਰ ਦੇ ਵੱਲੋਂ, ਗੁਆਂਢੀਆਂ ਦੇ ਵੱਲੋਂ, ਕਿ ਜ਼ਰੂਰ ਉਹਨਾਂ ਦੀ ਕੁਝ ਨਾ ਕੁਝ ਮਦਦ ਕੀਤੀ ਜਾਵੇ ਤਾਂ ਕਿ ਗੁਰਮੇਲ ਕੌਰ ਨੂੰ ਬਚਾਇਆ ਜਾ ਸਕੇ।